ਲੋਕ ਹਿੱਤ, ਲੋਕਾਂ ਦੀ ਆਵਾਜ਼।
ਗੋਪੀ ਸਰਪੰਚ ਜਿੰਦਾਬਾਦ, ਸਰਦਾਰ ਸਰਮਨ ਦੇ ਧੋਨਾ ਜਿੰਦਾਬਾਦ।
ਪਿਆ ਪਾਵੇ ਮਾਰਾਂਗੇ।
ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਡਾਕਟਰ ਲਵਜੀਤ ਸਿੰਘ ਹੈ ਜੀ।
ਅੱਜ ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ ਜੀ। ਮੇਰੇ ਇਹਨਾਂ ਜਿਹੜੇ ਮੇਰੇ ਨਾਲ ਅੱਜ ਮੇਰੇ ਭਰਾ, ਮੇਰੇ ਭੈਣਾਂ, ਮੇਰੀਆਂ ਵੱਡੇ ਮੇਰੇ ਬਜ਼ੁਰਗ ਮੇਰੇ ਨਾਲ ਤੁਰੇ ਆ, ਇਹਨਾਂ ਦਾ ਮੈਂ ਦੇਣ ਦੇ ਨਹੀਂ ਸਕਦਾ। ਇਹਨਾਂ ਦਾ ਬਹੁਤ ਦਿਲੋਂ ਧੰਨਵਾਦ। ਠੀਕ ਹੈ ਜੀ। ਮੇਰੀ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਮੈਨੂੰ ਸਮਝਿਆ, ਆਮ ਆਦਮੀ ਪਾਰਟੀ ਦੇ ਨਾਲ ਪਹਿਲੇ ਦਿਨੋਂ ਮਿਹਨਤ ਕੀਤੀ ਸੀ, ਅਸੀਂ ਦਿਲੋਂ ਮਿਹਨਤ ਕੀਤੀ ਸੀ, ਉਹਨਾਂ ਦੇ ਨਾਲ ਰਹੇ ਆ। ਸਰਦਾਰ ਸਰਵਣ ਸਿੰਘ ਧੁੰਨ ਜੀ, ਉਹਨਾਂ ਨੇ ਅੱਜ ਸਾਡੀ ਮਿਹਨਤ ਦਾ ਮੁੱਲ ਬਹੁਤ ਤਗੜਾ ਪਾਇਆ ਹੈ। ਉਹਨਾਂ ਦਾ ਦੇਣ ਅਸੀਂ ਸਾਰੀ ਸਾਰੇ ਨਹੀਂ ਦੇ ਸਕਦੇ ਅਸੀਂ, ਸਾਰੇ ਮਸਤੀ ਵਾਲੇ, ਸਾਰੇ ਮਹੱਲੇ ਵਾਲੇ। ਬਹੁਤ ਬਹੁਤ ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ, ਜਿਹੜਾ ਉਹਨਾਂ ਨੇ ਸਾਡੇ ਮਤਲਬ ਕਿ ਸਾਨੂੰ ਸਮਝਿਆ ਹੈ ਤੇ ਸਾਡੀ ਮਿਹਨਤ ਦਾ ਮੁੱਲ ਪਾਇਆ।
ਸੁਣਨ ਦੇ ਵਿੱਚ ਆਇਆ ਕਿ ਇਹ ਜਿਹੜੀਆਂ ਸਰਪੰਚੀਆਂ ਆਮ ਆਦਮੀ ਪਾਰਟੀ ਵੱਲੋਂ ਦਿੱਤੀਆਂ ਗਈਆਂ, ਬਿਨ ਪੈਸੇ ਤੋਂ ਹੀ ਦਿੱਤੀਆਂ ਗਈਆਂ।
ਬਿ- ਬਿਲਕੁਲ ਜੀ, ਬਿਲਕੁਲ ਜੀ। ਕੋਈ ਪੈਸਾ ਨਹੀਂ ਕਿਸੇ ਤੋਂ ਲਿਆ ਗਿਆ। ਐਮ ਐਲ ਏ ਸਾਹਿਬ ਵੱਲੋਂ, ਹੋਰ ਕਿਸੇ ਅਫਸਰ ਵੱਲੋਂ ਕੋਈ ਪੈਸੇ ਦੀ ਕੋਈ ਮੰਗ ਨਹੀਂ ਰੱਖੀ। ਜੋ ਵੀ ਹੋਇਆ ਸਾਡਾ ਇੱਕ ਸਰਬਸੰਮਤੀ ਭਰਾਵਾਂ ਦੇ ਸਾਂਝ ਨਾਲ ਹੋਇਆ, ਕੋਈ ਪੈਸੇ ਦੀ ਇੱਕ ਮੰਗ ਨਹੀਂ ਰੱਖੀ ਗਈ।
ਏਸੀ ਪਰਿਵਾਰ ਨੂੰ ਵੱਡੇ ਪੱਧਰ ਤੇ ਸਰਪੰਚਾਂ ਦੀਆਂ ਜਿਹੜੀਆਂ ਸੀਟਾਂ ਦਿੱਤੀਆਂ ਗਈਆਂ, ਪਹਿਲੀਆਂ ਸਰਕਾਰਾਂ ਵੀ ਆਉਂਦੀਆਂ ਰਹੀਆਂ, ਉਹਨਾਂ ਵੱਲੋਂ ਇਸ ਤਰ੍ਹਾਂ ਨਹੀਂ ਹੁੰਦਾ ਰਿਹਾ ਜੀ। ਕੀ ਕਹਿਣਾ ਚਾਹੁੰਦੇ ਆਮ ਆਦਮੀ?
ਬਿਲਕੁਲ ਜੀ, ਬਿਲਕੁਲ। ਇਹ ਜਿਹੜਾ ਆਮ ਆਦਮੀ ਪਾਰਟੀ ਨੇ ਐਤਕੀ ਏਸੀ ਭਾਈਚਾਰੇ ਨੂੰ ਅੱਗੇ ਰੱਖਿਆ ਹੈ, ਇਹਦੇ ਵਿੱਚ ਬਹੁਤ ਹੀ ਵੱਡੀ ਗੱਲ ਆ। ਅਕਸਰ ਹੁੰਦਾ ਰਿਹਾ ਕਿ ਮਤਲਬ ਕਿ ਏਸੀ ਮਤਲਬ ਭਾਈਚਾਰਾ ਜਿਹੜਾ ਹੈ ਉਹ ਪਿੱਛੇ ਰਹਿੰਦਾ ਰਿਹਾ। ਐਤਕੀ ਮਤਲਬ ਕਿ ਬਹੁਤ ਜ਼ਿਆਦਾ ਮਤਲਬ ਇਹਨਾਂ ਨੇ ਮਤਲਬ ਸੋਚਿਆ ਹੈ ਏਸੀ ਭਾਈਚਾਰੇ ਦਾ ਤੇ ਹਮੇਸ਼ਾ ਇਹਨਾਂ ਦੇ ਨਾਲ ਆ ਤੇ ਹਮੇਸ਼ਾ ਨਾਲ ਖੜੇ ਰਵਾਂਗੇ।
ਵਿਕਾਸ ਪਰ ਦੀ ਗੱਲ ਕਰੀਏ ਤਾਂ ਅੱਗੇ ਜਿਵੇਂ ਤੁਸੀਂ ਸਰਪੰਚ ਬਣ ਗਏ, ਕਿਹੜੇ ਕਿਹੜੇ ਮੁੱਦੇ ਜੇ, ਕਿਹੜੇ ਕਿਹੜੇ ਕੰਮ?
ਵੇਖੋ ਜੀ, ਅਸੀਂ ਤੇ ਇੱਕ ਜਦੋਂ ਪਹਿਲੇ ਦਿਨੋਂ ਕਦਮ ਧਰਿਆ ਸੀ, ਸਿਰਫ ਸਾਡਾ ਮੇਨ ਮਕਸਦ ਇਹੋ ਹੈ ਕਿ ਸਿਰਫ ਵਿਕਾਸ, ਵਿਕਾਸ ਹੀ ਕਰਨਾ ਹੈ, ਜੋ ਮਤਲਬ ਕਿ ਸਾਡਾ ਮਕਸਦ ਆ। ਆ ਮੇਰੇ ਭਰਾ ਇਹਨਾਂ ਨਾਲ ਵਾਅਦਾ ਕੀਤਾ ਸਾਰਿਆਂ ਨਾਲ ਕਿ ਆਪਾਂ ਮਤਲਬ ਕਿ ਐਮ ਐਲ ਏ ਸਾਹਿਬ ਦੇ ਨਾਲ ਆਪਾਂ ਖੜੇ ਹੋਈਏ, ਜੋ ਮਤਲਬ ਤੁਹਾਡਾ ਹੱਕ ਆ ਉਹ ਆਪਾਂ ਨੂੰ ਦੇਣਗੇ, ਅਤੇ ਅੱਜ ਸਾਡਾ ਸਾਰਾ ਕੁਛ ਮਿਲਿਆ। ਹੁਣ ਰਹੀ ਗੱਲ ਵਿਕਾਸ ਦੀ, ਵਿਕਾਸ ਕਰਨਾ ਤਾਂ ਹੁਣ ਵੀਰ ਜੀ ਸਾਡੇ ਹੱਥ ਵੱਸ ਆ, ਅਸੀਂ ਕਰਾਂਗੇ ਵਿਕਾਸ। ਜੋ ਮੇਰੇ ਭਰਾ ਆਉਣਗੇ ਇਹਨਾਂ ਨੂੰ ਸਾਰਿਆਂ ਨੂੰ ਮੈਂ ਨਾਲ ਲੈ ਕੇ ਵਿਕਾਸ ਕਰੂੰਗਾ।
ਜੇ ਨਸ਼ੇ ਦੀ ਗੱਲ ਕਰੀਏ ਤਾਂ ਨੌਜਵਾਨ ਵੱਡੇ ਪੱਧਰ ਤੇ ਨਸ਼ਿਆਂ ਵੱਲ ਜਾ ਰਹੇ ਆ। ਕੀ ਤੁਹਾਡੇ ਅ, ਸਰਪੰਚੀ ਦੇ ਵਿੱਚ ਨਸ਼ੇ ਬੱਚਿਆਂ ਨੂੰ ਕੀ ਉਤਸ਼ਾਹ ਕੀਤਾ ਜਾਵੇਗਾ?
ਮੇਰਾ ਜੀ ਇਹੋ ਜੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਸਾਰੇ ਨੌਜਵਾਨਾਂ ਨੂੰ, ਅੱਜ ਵੇਖ ਲਓ ਕਿ ਮਿਹਨਤ ਦਾ ਮੁੱਲ ਅਕਸਰ ਪੈਂਦਾ ਹੈ, ਅਤੇ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਨਾ ਚਾਹੂੰਗਾ, ਆਪਦੀ ਮਿਹਨਤ ਕਰੋ, ਨਸ਼ਿਆਂ ਤੋਂ ਦੂਰ ਰਹਿਣ, ਅਤੇ ਆਪਾਂ ਜੋ ਸਭ ਕੁਛ ਕਰ ਸਕਦੇ ਹਾਂ। ਇਹੋ ਜਿਹੀ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਕਿ ਮਤਲਬ ਆਪਾਂ ਨਹੀਂ ਕਰ ਸਕਦੇ। ਜੇ ਆਪਣੇ ਦਿਲ ਵਿੱਚ ਜਜ਼ਬਾ ਹੈ, ਕੋਈ ਸਬੂਤ ਆ, ਮਤਲਬ ਸਾਰਾ ਕੁਛ ਕਰ ਸਕਦੇ ਹਾਂ ਆਪਾਂ ਜੀ।
ਤੇ ਕਿੰਨੇ ਮੈਂਬਰ ਤੁਹਾਡੇ ਬਣੇ ਨੇ?
ਸਾਡੇ ਪੰਜ ਮੈਂਬਰ ਹੈ ਜੀ, ਛੇਵਾਂ ਸਰਪੰਚ ਹੈ ਜੀ।
ਆਪਣਾ
ਮੇਰਾ ਨਾਮ ਜੀ ਬਲ- ਬਲਜਿੰਦਰ ਸਿੰਘ।
ਬਲਜਿੰਦਰ ਸਿੰਘ ਜੀ, ਅੱਜ ਤੁਹਾਡੇ ਪਿੰਡ ਦਾ ਇੱਕ ਨੌਜਵਾਨ ਵੀਰ ਅ, ਅ, ਸਰਪੰਚ ਬਣਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਅਸੀਂ ਸਰਪੰਚ ਬਣਿਆ, ਅਸੀਂ ਸਾਰੀ ਬਸਤੀ ਦੇ ਨਾਲ ਆ। ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਸਾਡੇ ਵੀਰ ਨੂੰ ਸਰਪੰਚ ਬਣਾਇਆ ਹੈ। ਨਾਲ ਸਾਰਾ ਸਾਡਾ ਮਹੱਲਾ ਇੱਕ ਹੋ ਕੇ ਤੁਰੇ ਆ, ਸਾਰੀ ਮਿਹਨਤ ਦਾ ਮੁੱਲ ਵੀ ਵੱਜਾ ਮਿਲਿਆ ਸਾਨੂੰ ਜੀ।
ਪਿੰਡ ਦਾ ਕਿਸ ਤਰ੍ਹਾਂ ਸਹਿਯੋਗ ਮਿਲਿਆ?
ਪਿੰਡ ਦਾ ਜੀ ਸਾਡੇ ਭਾਈਚਾਰਾ ਸਾਰਾ ਨਾਲ ਤੁਰਿਆ ਸਾਡੇ ਤੇ ਸਾਡਾ ਸਰਪੰਚ ਵੀਰ ਬਣਿਆ ਅੱਜ। ਐਮ ਐਲ ਏ ਸਾਹਿਬ ਨੇ ਸਾਨੂੰ ਮਤਲਬ ਕਿ ਬਹੁਤ ਵੱਡੀ ਦਿੱਤਾ, ਮਤਲਬ ਕਿ ਸਰਪੰਚ ਬਣਾਇਆ ਹੈ।
ਭਾਜੀ, ਅੱਜ ਇੱਕ ਏਸੀ ਭਾਈਚਾਰੇ ਦਾ ਅਮਰਕੋਟ ਦੇ ਵਿੱਚ ਸਰਪੰਚ ਚੁਣਿਆ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਸਾਰੇ ਭਰਾਵਾਂ ਦਾ ਏਕਤਾ ਸੀ, ਸਾਰੇ ਭਰਾ ਇਹਦੇ ਨਾਲ ਤੁਰੇ ਆ, ਵੱਜ ਕੇ ਤੇ ਸਿੱਧੇ ਧੁੰਨ ਦੇ ਘਰ ਗਏ ਆ। ਮਹਾਰਾਜ ਨੇ ਕਿਰਪਾ ਕੀਤੀ ਆ, ਇਹਨੂੰ ਜਿਹੜਾ ਧੁੰਨ ਨੇ ਬਣਾ ਦਿੱਤਾ ਇਹਨੂੰ ਸਰਪੰਚ ਅੱਜ। ਤੇ ਸੱਚੇ ਪਾਤਸ਼ਾਹ ਦੀ ਕਿਰਪਾ, ਗੁਰਦੁਆਰੇ ਮੱਥਾ ਟੇਕ ਗਏ, ਘਰ ਘਰ ਗਏ ਆ ਸਾਰਿਆਂ ਦੇ, ਸਾਰਿਆਂ ਨੂੰ ਵਧਾਈਆਂ ਦਿੱਤੀਆਂ। ਸੱਚਾ ਪਾਤਸ਼ਾਹ ਮਿਹਰ ਮਿਹਰ ਕੀਤੀ ਆ। ਇਸ ਤਰ੍ਹਾਂ ਹੀ ਹਰ ਇੱਕ ਤੇ ਰੱਬ ਕਰੇ, ਜਿਸ ਤਰ੍ਹਾਂ ਇਹਨੇ ਇਹ 'ਤੇ ਹੋਈ ਆ ਇਸ ਤਰ੍ਹਾਂ ਹੀ ਕਰੇ ਸੱਚੇ ਪਾਤਸ਼ਾਹ। ਇਹਨੇ ਬਹੁਤ ਬਹੁਤ ਉਹਦਾ ਵੀ ਸਹਿਯੋਗ ਦਿੱਤਾ ਸੀ ਧੁੰਨ ਦਾ, ਤੇ ਧੁੰਨ ਨੇ ਵੀ ਇਹਦਾ ਪੂਰਾ ਸਹਿਯੋਗ ਦਿੱਤਾ।
ਜਿਵੇਂ ਕਿ ਪਿਛਲੇ ਵ- ਪਿਛਲੀਆਂ ਸਰਪੰਚੀਆਂ ਦੇ ਵਿੱਚ ਵੱਡੇ ਪੱਧਰ ਤੇ ਪੈਸੇ ਲਏ ਗਏ ਸੀ, ਹੁਣ ਸੁਣਨ ਦੇ ਵਿੱਚ ਆਇਆ ਕਿ ਕੋਈ ਪੈਸਾ ਨਹੀਂ ਲਿਆ ਗਿਆ, ਬਿਨ ਪੈਸੇ ਤੋਂ ਹੀ ਸਰਪੰਚ ਬਣਿਆ, ਕੀ ਕਹਿਣਾ ਚਾਹੁੰਦੇ?
ਨਹੀਂ, ਇਹ- ਇਹਨੇ ਨਹੀਂ ਇੱਕ ਪੈਸਾ ਦਿੱਤਾ, ਨਾ ਪੈਸਾ ਲਾਉਣ ਜੋਗਾ ਸੀ। ਇਹ ਮਾਤੜ ਬੰਦਾ ਗਰੀਬ ਸੀ, ਇਹਨੇ ਨਾ ਪੈਸਾ ਲਾਉਣ ਜੋਗਾ ਸੀ ਤੇ ਨਾ ਨਾ ਉਹਨੇ ਲਿਆ ਹੈ। ਸਾਡੇ ਤੋਂ ਕੋਈ ਪੈਸਾ ਨਹੀਂ ਲਿਆ, ਸਾਡਾ ਸਾਡਾ ਉੱਧਰ ਹੀ ਸਰਪੰਚ ਬਣਿਆ।